ਅਸੀਂ ਆਪਣੇ ਬੱਚਿਆਂ ਨੂੰ ਇਹ ਦੇਖਣ ਵਾਸਤੇ ਆਏ ਆ ਵੀ ਕਿਸ ਤਰ੍ਹਾਂ ਨੇ। ਘਰੇ ਰਹਿੰਦੇ ਆ ਜੀ ਤਾਂ ਸਾਨੂੰ ਬੱਚਿਆਂ ਦੀ ਫਿਕਰ ਹੁੰਦੀ ਹੈ, ਇੱਥੇ ਆਉਂਦੇ ਹਾਂ ਤਾਂ ਘਰ ਦੀ ਫਿਕਰ ਹੈ।
ਬਜ਼ੁਰਗ ਰੁਲਦੇ ਨੇ, ਡੈਥ ਹੋ ਜਾਏ। ਪਿਛਲੇ ਵਾਰੀ ਕਿੰਨੀ ਇਹਨਾਂ ਦੀ ਡੈਥ ਹੋ ਗਈ।
ਕੋਈ ਅਲੱਗ ਚੀਜ਼ ਤਾਂ ਕੋਈ ਨਹੀਂ ਮੰਗ ਰਹੇ ਕਿਸਾਨ, ਜੋ ਮੰਗੀ ਹੋਈ ਮੰਗ ਹੈ ਉਹਨੂੰ ਹੀ ਲਾਗੂ ਕਰਵਾ ਰਹੇ ਨੇ। ਬੱਚੇ ਇੱਥੇ ਖੜੇ ਨੇ, ਕੁਝ ਵੀ ਹੋ ਸਕਦਾ, ਇਹਦੀ ਭਰਪਾਈ ਕੌਣ ਕਰੂਗਾ?
ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਕਿਸਾਨਾਂ ਦਾ ਧਰਨਾ ਚੱਲ ਰਿਹਾ ਤੇ ਇਸ ਧਰਨੇ ਦੇ ਵਿੱਚ ਹੁਣ ਭੈਣਾਂ ਦਾ, ਬੀਬੀਆਂ ਦਾ ਤੇ ਮਾਤਾਵਾਂ ਦਾ ਪਹੁੰਚਣਾ ਵੀ ਸ਼ੁਰੂ ਹੋ ਚੁੱਕਾ ਹੈ। ਆਓ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਫਤਿਹਗੜ੍ਹ ਜ਼ਿਲ੍ਹਾ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਆਏ ਹਾਂ।
ਅੱਛਾ ਜੀ, ਖਾਸ ਤੌਰ ਤੇ ਧਰਨੇ ਦੇ ਵਿੱਚ ਹਾਜ਼ਰੀ ਲਵਾਉਣ?
ਹਾਂਜੀ ਹਾਂਜੀ ਹਾਂਜੀ।
ਤੇ ਜੋ ਕੁਝ ਇਹ ਸਭ ਕੁਝ ਹੋ ਰਿਹਾ, ਕੀ ਕਹਿਣਾ ਚਾਹੋਗੇ?
ਗਲਤ ਹੀ ਹੋ ਰਿਹਾ ਜੀ, ਤੇ ਹੁਣ ਗਲਤ ਹੋ ਰਿਹਾ। ਕਿਸਾਨ ਹੀ ਬੈਠੇ ਨੇ, ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ, ਉਹੀ ਗੋਲੇ ਚਲਾ ਰਹੇ ਨੇ। ਇਹ ਤਾਂ ਕੁਛ ਨਹੀਂ ਕਰਦੇ, ਇਹ ਤਾਂ ਆਰਾਮ ਨਾਲ ਬੈਠੇ ਨੇ। ਉਹਨਾਂ ਦੀ ਉਹ ਗਲਤੀ ਆ ਖੱਟੜ ਸਰਕਾਰ ਦੀ।
ਤੁਸੀਂ ਮੰਗਾਂ ਲੈ ਕੇ ਕਿਸਾਨ ਜਾਣਾ ਚਾਹੁੰਦੇ ਸੀ ਪਰ ਰੋਕ ਦਿੱਤਾ ਗਿਆ।
ਹਾਂਜੀ ਹਾਂਜੀ।
ਜਦੋਂ ਤੁਹਾਨੂੰ ਪਤਾ ਲੱਗਿਆ ਉੱਥੇ ਸ਼ੈਲਿੰਗ ਵਗੈਰਾ ਹੁੰਦੀ, ਤੁਹਾਡੇ ਪਰਿਵਾਰਾਂ ਚੋਂ ਕੌਣ ਕੌਣ ਆਇਆ ਹੋਇਆ ਸੀ?
ਸਾਡੇ ਸਾਰੇ ਪਰਿਵਾਰ ਆਇਆ ਹੋਇਆ ਜੀ।
ਹਾਂਜੀ।
ਹਾਂਜੀ ਹਾਂਜੀ, ਅਸੀਂ ਆਪਣੇ ਬੱਚਿਆਂ ਨੂੰ ਇਹ ਦੇਖਣ ਵਾਸਤੇ ਆਏ ਆ ਵੀ ਕਿਸ ਤਰ੍ਹਾਂ ਨੇ। ਘਰੇ ਰਹਿੰਦੇ ਆ ਜੀ ਤਾਂ ਸਾਨੂੰ ਬੱਚਿਆਂ ਦੀ ਫਿਕਰ ਹੁੰਦੀ ਹੈ, ਇੱਥੇ ਆਉਂਦੇ ਹਾਂ ਤਾਂ ਘਰ ਦੀ ਫਿਕਰ ਹੈ।
ਅੱਛਾ, ਇੱਥੇ ਬੱਚਿਆਂ ਨੂੰ ਮਿਲਣ ਆਏ ਹੋ।
ਹਾਂਜੀ ਹਾਂ।
ਤੇ ਜੋ ਹੁਣ ਕਿਉਂਕਿ ਇੱਕ ਵਾਰੀ ਧਰਨਾ ਵੀਹ ਸੌ ਵੀਹ ਚ ਚੱਲਿਆ ਤੇ ਹੁਣ ਇੱਕ ਵਾਰ ਫਿਰ ਚੱਲ ਰਿਹਾ, ਬਾਰ-ਬਾਰ ਧਰਨਿਆਂ ਤੇ ਜਾਣਾ ਪੈ ਰਿਹਾ, ਕੀ ਕਹੋਗੇ?
ਬਸ ਇਹ ਸਰਕਾਰਾਂ ਦਾ ਜਿਹੜਾ ਗਲਤ ਸਰਕਾਰ ਕਰ ਰਹੀ ਆ, ਮੰਗਾਂ ਮੰਨੀਆਂ ਹੋਈਆਂ ਦੁਬਾਰਾ ਉਹਨਾਂ ਨੂੰ ਦੁਬਾਰਾ ਫੇਰ ਕਿਸਾਨਾਂ ਨੂੰ ਦੁਖੀ ਕਰ ਰਹੀ ਆ, ਇਸ ਕਰਕੇ ਸਾਨੂੰ ਇੱਥੇ ਆਉਣਾ ਪੈ ਰਿਹਾ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਇਹੀ ਕਹਿੰਦੇ ਹਾਂ ਜੀ, ਸਰਕਾਰਾਂ ਦੀ ਗਲਤ ਗੱਲ ਆ ਹਨਾ। ਬਜ਼ੁਰਗ ਰੁਲਦੇ ਨੇ, ਡੈਥ ਹੋ ਜਾਏ। ਪਿਛਲੇ ਵਾਰੀ ਕਿੰਨੀ ਇਹਨਾਂ ਦੀ ਡੈਥ ਹੋ ਗਈ, ਪਰਸੋਂ ਇੱਕ ਡ- ਬਜ਼ੁਰਗ ਦੀ ਡੈਥ ਹੋ ਗਈ ਹਨਾ। ਗਲਤ ਗੱਲ ਆ, ਬਜ਼ੁਰਗ ਰੁਲਦੇ ਨੇ ਵਿਚਾਰੇ ਹਨਾ, ਜਨਾਨੀਆਂ ਘਰ ਟੈਨਸ਼ਨਾਂ ਲਈ ਜਾਂਦੀਆਂ।
ਮੰਗੀ ਹੋਈ ਮੰਨ ਮੰਗ ਨੂੰ ਤਾਂ ਹੀ ਕਿਹੜਾ ਕੋਈ ਅਲੱਗ ਚੀਜ਼ ਤਾਂ ਕੋਈ ਨਹੀਂ ਮੰਗ ਰਹੇ ਕਿਸਾਨ, ਜੋ ਮੰਗੀ ਹੋਈ ਮੰਗ ਹੈ ਉਹਨੂੰ ਹੀ ਲਾਗੂ ਕਰਵਾ ਰਹੇ ਨੇ। ਇਹਦੇ ਵਿੱਚ ਗਲਤ ਕੀ ਆ? ਇਹ ਤਾਂ ਵਿਤਕਰਾ ਹੋ ਰਿਹਾ ਨਾ।
ਹਾਂਜੀ, ਤੇ ਹੁਣ ਜਿਵੇਂ ਇੰਤਜ਼ਾਰ ਐਤਵਾਰ ਤੱਕ ਦਾ ਕੀਤਾ ਜਾ ਰਿਹਾ ਆ, ਤੇ ਪਿੱਛੋਂ ਤੁਸੀਂ ਦੱਸਿਆ ਕਿ ਘਰ ਰਹਿੰਦੇ ਆ ਤੇ ਉੱਥੇ ਫਿਕਰ ਹੁੰਦੀ ਹੈ, ਫਿਰ ਜਦੋਂ ਕਿਤੇ ਏਦਾਂ ਦੀ ਕੋਈ ਖਬਰ ਆਉਂਦੀ ਆ, ਫੋਨ ਕਰਕੇ ਪੁੱਛਦੇ ਹੋ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੋਸ਼ ਜਾਂ ਜਜ਼ਬੇ ਦੇ ਵਿੱਚ ਕੋਈ ਨੁਕਸਾਨ ਨਾ ਹੋ ਜਾਵੇ?
ਹੋ ਸਕਦਾ ਹੀ ਬੱਚੇ ਨੇ, ਹੁਣ ਬੱਚੇ ਇੱਥੇ ਖੜੇ ਨੇ, ਕੁਝ ਵੀ ਹੋ ਸਕਦਾ, ਇਹਦੀ ਭਰਪਾਈ ਕੌਣ ਕਰੂਗਾ? ਪਹਿਲਾਂ ਹੀ ਸਾਡਾ ਤਾਂ ਬਹੁਤ ਨੁਕਸਾਨ ਹੋ ਚੁੱਕੇ ਨੇ, ਫਸਲਾਂ ਦੇ ਅਲੱਗ ਨੁਕਸਾਨ ਹੁੰਦੇ ਨੇ, ਕਿਸਾਨਾਂ ਦੇ ਅਲੱਗ ਨੁਕਸਾਨ ਹੁੰਦੇ ਨੇ। ਤੇ ਹੁਣ ਇੱਥੇ ਬੈਠੇ ਨੇ, ਕਿਸ ਟਾਈਮ ਖਾਣ ਨੂੰ ਘੱਟ ਮਿਲਦਾ, ਕਿਸ ਟਾਈਮ ਵੱਧ, ਕੁਝ ਵੀ ਹੁੰਦਾ ਹੈ। ਘਰੇ ਤਾਂ ਪ੍ਰੋਪਰ ਬੰਦਾ ਡਾਈਟ ਲੈਂਦਾ ਹੈ, ਇੱਥੇ ਆ ਕੇ ਪ੍ਰੋਪਰ ਥੋੜੋ ਹੈ ਕੁਝ।
ਜੇ ਦਿੱਲੀ ਕੂਚ ਕਰਨ ਦੀ ਜ਼ਰੂਰਤ ਪੈ ਗਈ, ਮਸਲਾ ਹੱਲ ਨਾ ਹੋਇਆ ਤਾਂ ਕੀ ਕਰੋਗੇ?
ਅਸੀਂ ਨਾਲ ਜ਼ਰੂਰ ਜਾਵਾਂਗੇ ਜੀ। ਤੇ ਅੱਗੇ ਪਹਿਲੀ ਵਾਰ ਵੀ ਜਾ ਕੇ ਆਏ ਆ।
ਜਾਵਾਂਗੇ ਜੀ, ਘਰੇ ਬੈਠਾਂਗੇ, ਸਾਡੀ ਨਸਲ ਖਰਾਬ, ਨਸਲ ਖਤਮ ਹੁੰਦੀ ਆ, ਸਾਨੂੰ ਕੁਝ ਮਿਲਦਾ ਹੀ ਨਹੀਂ। ਇੰਨਾ ਕੰਮ ਕਰਦੇ ਆ, ਕੁਝ ਵੀ ਨਹੀਂ ਮਿਲਦਾ ਹੈਗਾ ਦਿਨ ਰਾਤ ਕੰਮ ਕਰੇ ਤੋਂ ਬਾਅਦ ਵੀ।
ਬਿਲਕੁਲ। ਸੋ ਸ਼ੰਭੂ ਬਾਰਡਰ ਤੇ ਤੁਸੀਂ ਵੇਖਿਆ ਕਿ ਮਾਤਾ ਦਾ, ਭੈਣਾਂ ਦਾ ਕਹਿਣਾ ਆ ਕਿ ਜੇਕਰ ਉਹ ਘਰ ਰਹਿੰਦੇ ਨੇ ਤਾਂ ਉਹਨਾਂ ਨੂੰ ਇੱਥੇ ਵਾਲਿਆਂ ਦੀ ਫਿਕਰ ਹੁੰਦੀ ਹੈ ਤੇ ਉਹਨਾਂ ਦਾ ਹਾਲ ਜਾਣਨ ਦੇ ਲਈ ਆਏ ਹੋਏ ਨੇ, ਤੇ ਉਹ ਲਗਾਤਾਰ ਉਹਨਾਂ ਨੂੰ ਇਸੇ ਤਰ੍ਹਾਂ ਸਮਰਥਨ ਦਿੰਦੇ ਰਹਿਣਗੇ। ਜੇਕਰ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ ਤੇ ਜੇਕਰ ਦਿੱਲੀ ਜਾਣ ਦੀ ਲੋੜ ਪਈ ਤਾਂ ਉਹ ਦਿੱਲੀ ਵੀ ਜਾਣਗੇ। ਸ਼ੰਭੂ ਬਾਰਡਰ ਤੋਂ ਸਹਿਯੋਗੀ ਸੰਦੀਪ ਕੁਮਾਰ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ।